ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਕਰਤਾਰਪੁਰ ਸਾਹਿਬ ਕੋਰੀਡੋਰ ਦੇ ਸਬੰਧ ਵਿੱਚ ਅੱਜ ਡੇਰਾ ਬਾਬਾ ਨਾਨਕ ਵਿਖੇ ਬਣਨ ਵਾਲੇ ਹਾਈਵੇ ਨੂੰ ਲੈ ਕੇ ਕੇਂਦਰੀ ਟੀਮ ਵੱਲੋਂ ਜ਼ਮੀਨ ਅਕਵਾਇਰ ਕਰਨ ਲਈ ਦੌਰਾ ਕੀਤਾ ਗਿਆ। ਇਸ ਮੌਕੇ ਤੇ ਪਹੁੰਚੇ ਕੇਂਦਰ ਤੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਕਿਹਾ ਕਿ ਅੱਜ ਅਸੀਂ ਜ਼ਮੀਨ ਅਕਵਾਇਰ ਕਰਨ ਦਾ ਜਾਇਜ਼ਾ ਲਿਆ ਹੈ, ਇਸ ਲਈ ਜਲਦੀ ਹੀ ਕੰਮ ਸ਼ੁਰੂ ਹੋ ਜਾਵੇਗਾ। ਕਿੰਨੀ ਜ਼ਮੀਨ ਅਕਵਾਇਰ ਕਰਨੀ ਹੈ, ਇਹ ਰਾਜ ਸਰਕਾਰ ਤੈਅ ਕਰੇਗੀ। ਕੇਂਦਰੀ ਹਾਈਵੇ ਅਥਾਰਟੀ ਦੇ ਚੇਅਰਮੈਨ ਨੂੰ ਪੁੱਛੇ ਸਵਾਲ ਕਿ ਕਿਸਾਨਾਂ ਦੀ ਜ਼ਮੀਨ ਅਕਵਾਇਰ ਬਾਰੇ ਕਿਸਾਨਾਂ ਵਿੱਚ ਦਹਿਸ਼ਤ ਪਾਈ ਜਾ ਰਹੀ ਹੈ ਬਾਰੇ ਉਹਨਾਂ ਕਿਹਾ ਕਿ ਕਿਸੇ ਕਿਸਾਨ ਦਾ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ, ਹਰ ਕਿਸਾਨ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇਗਾ ਤੇ ਕਰਤਾਰਪੁਰ ਸਾਹਿਬ ਲਾਂਘੇ ਲਈ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ।
ਜਿਹੜਾ ਐਕਵੀਜੀਸ਼ਨ ਹੋਣਾ, ਉਹ ਸਰਕਾਰ ਦੀ ਹਦਾਇਤਾਂ ਦੇ ਮੁਤਾਬਿਕ ਹੀ ਹੋਣਾ। ਆਪਾਂ ਬੈਸਟ ਤੋਂ ਬੈਸਟ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਸਰਕਾਰ ਦੀ ਹਦਾਇਤਾਂ ਦਾ ਮੁਆਵਜ਼ਾ ਜਿਹੜਾ ਮਿਲਣਾ ਹੈ, ਉਹ ਜਿੰਨਾ ਵੀ ਅਸੀਂ ਐਜ਼ ਪਰ ਲਾਅ ਜ਼ਿਆਦਾ ਤੋਂ ਜ਼ਿਆਦਾ ਦੇ ਸਕਦੇ ਹਾਂ, ਉਹ ਦਿਲਵਾਂਗੇ ਅਤੇ ਜਲਦੀ ਤੋਂ ਜਲਦੀ ਦਿਲਵਾਂਗੇ।
ਸਰ, ਜ਼ਿਮੀਂਦਾਰਾਂ ਦੀ ਇੱਕ ਮੰਗ ਹੈ ਛੋਟੀ ਜੀ ਕਿ ਸਾਨੂੰ ਜਿੰਨਾ ਮੁਆਵਜ਼ਾ, ਜਿੰਨੇ ਗੁਣਾ ਤੁਸੀਂ ਮੁਆਵਜ਼ਾ ਦੇਣਾ, ਉਨੀ ਗੁਣਾ ਸਾਨੂੰ ਜ਼ਮੀਨ ਦਿੱਤੀ ਹੈ। ਆਪਣੇ ਕਲਾਨੌਰ ਪਿੰਡ ਦੀ ਪੰਚਾਇਤ ਹੈਗੀ ਹੈ।
ਸਰਕਾਰੀ ਰੇਟ 9 ਲੱਖ ਜੋ ਸਾਰੇ ਕਹਿੰਦੇ ਨੇ, ਉਹ 4 ਕਿੱਲੇ ਨੂੰ ਦਿੱਤੀ ਜਾਵੇ ਜੀ, ਜੇ 4 ਗੁਣਾ ਵਾ ਤੇ ਜਾਂ ਸਾਡੀ ਵੈਲੂਏਸ਼ਨ ਲਾਈ ਜਾਵੇ ਕਿ ਬਾਕੀ ਇਹਦੀ ਜ਼ਮੀਨ ਦਾ ਰੇਟ ਕੀ ਆ, ਉਹਦੇ 4 ਗੁਣਾ ਦਿੱਤੇ ਜਾਣ ਜੀ। ਜਿੱਦਾਂ ਸਾਡੀ ਰਜਿਸਟਰੀਆਂ ਕੁਝ 80 ਲੱਖ ਨੂੰ ਵੀ ਹੋਈਆਂ ਜੀ, ਕੁਝ 60 ਲੱਖ ਨੂੰ ਵੀ ਹੋਈਆਂ 6 ਮਹੀਨੇ ਪਹਿਲਾਂ ਜੀ। ਉਸ ਹਿਸਾਬ ਨਾਲ ਸਾਡੀ ਕੋਈ ਸੈਟਿੰਗ ਕੀਤੀ ਹੈ। ਜੇ ਤੁਸੀਂ ਸੋਚਦੇ ਹੋ ਵੀ ਸਰਕਾਰੀ ਰੇਟ ਤੇ 4 ਗੁਣਾ ਦਿੰਦੀ ਹੈ ਸਰਕਾਰ, ਤੇ ਸਾਨੂੰ 4 ਕਿੱਲੇ ਪਾਈ ਦਿੱਤੀ ਜਾਵੇ 1 ਕਿੱਲੇ ਦੀ।
ਸਰਕਾਰੀ ਰੇਟ ਤੇ ਉੱਥੇ ਪੈਲੀ
ਇਹੋ ਮੰਗ ਹੈ ਜੀ ਸਾਡੀ।
ਇੱਕ ਮਿੰਟ, ਇੱਕ ਮਿੰਟ, ਗੱਲ ਚੱਲ ਸਰ, ਸਾਡੀ ਬੇਨਤੀ ਇਹ ਹੈ, ਇੱਕ ਮਿੰਟ, ਇੱਕ ਮਿੰਟ, ਸਾਡੀ ਸਰ ਬੇਨਤੀ ਆ, ਜਿਹੜਾ ਸਰ 200 ਫੁੱਟ ਸੜਕ ਚੌੜੀ ਕੱਢਣ ਲੱਗੇ, ਇਹਦੇ ਵਾਸਤੇ ਇਹ ਸੜਕ ਨੂੰ ਚਾਰ ਸੜਕਾਂ ਮਿਲਦੀਆਂ ਨੇ। ਆਹ ਜਿਹੜੀ ਹੜੂਵਾਲ ਤੋਂ ਕਲਾਨੌਰ ਗੁਰਦਾਸਪੁਰ ਰੋਡ ਤੋਂ ਰੋਡ ਆ ਰਿਹਾ ਸਰ, ਇਹ 60 ਫੁੱਟ ਚੌੜਾ, ਇਹਨੂੰ 10 ਫੁੱਟ ਹੋਰ 20 ਫੁੱਟ ਚੌੜਾ ਕਰ ਲਓ। ਉਹ ਜਿਹੜੀ 200 ਫੁੱਟ ਸੜਕ ਚੌੜੀ ਆ, ਸਾਡੇ ਚੌਂ ਪੰਜਾਂ ਪਿੰਡਾਂ ਦੀ 70 ਕਿੱਲੇ ਜਿਹੜੀ ਪੈਲੀ ਜਾਂਦੀ ਆ ਬੇਕਾਰ ਪੈਲੀ, ਉਹਦੇ ਵਿੱਚ ਜਿਹੜਾ ਵੀ ਜ਼ਿਮੀਂਦਾਰ ਉਹਦੀ ਸਿਰਫ 2-2 ਕਿੱਲੇ ਸਰ ਪੈਲੀ, ਉਹਦੀ ਫਿਰ ਨੁੱਕਰ ਪਾਈਦੀ ਆ। 200 ਫੁੱਟ ਜਦੋਂ ਚੱਲ ਜਾਂਦੀ ਆ, 2 ਮਰਲੇ ਕੋਈ 4 ਮਰਲੇ ਕੋਈ 5 ਮਰਲੇ, ਉਹਦੇ 'ਚ 5 ਮਰਲੇ 'ਚ ਅਸੀਂ ਕੁਝ ਵੀ ਨਹੀਂ ਕਰ ਸਕਦੇ। ਕੱਲ੍ਹ ਨੂੰ ਰੋਡ ਵਾਲੇ ਨੇ ਕਿਸੇ ਨੇ ਕਹਿਣਾ ਵੀ ਤੁਸੀਂ ਇੱਥੇ ਆਪਣੀ ਜਗ੍ਹਾ ਵੀ ਨਹੀਂ ਬਣਾ ਸਕਦੇ, ਤੁਸੀਂ ਆਪਣੀ ਕੋਈ ਬਿਲਡਿੰਗ ਨਹੀਂ ਬਣਾ ਸਕਦੇ। ਅਸੀਂ ਕਹਿੰਦੇ ਵੀ ਉਹ ਜਿਹੜਾ ਰੋਡ ਹੈ ਗਲਤ ਹੈ ਬਿਲਕੁਲ।
ਆਪਾਂ
ਸਰ, ਇਹਦੇ ਵਿੱਚ ਨਾ ਬਿਲਕੁਲ ਛੋਟੇ ਜ਼ਿਮੀਂਦਾਰ,
ਬਿਲਕੁਲ ਛੋਟੇ ਛੋਟੇ ਜ਼ਿਮੀਂਦਾਰ ਲੋਕ ਨੇ।
ਸਾਰੇ ਜ਼ਿਮੀਂਦਾਰਾਂ ਦੇ ਨਾਲ ਆਪਾਂ ਸਾਰੇ ਜ਼ਮੀਂਦਾਰਾਂ ਦੇ ਨਾਲ ਜਲਦੀ ਇੱਕ ਮੀਟਿੰਗ ਕਰਨ ਲੱਗੇ ਹਾਂ। ਸਾਰੇ ਜ਼ਮੀਂਦਾਰ ਜਿਨ੍ਹਾਂ ਦਾ ਐਕਵੀਜੀਸ਼ਨ ਚ ਨਾਮ ਆ ਰਿਹਾ ਹੈ ਨੰਬਰ, ਆਪਾਂ ਬਹਿ ਕੇ ਮੀਟਿੰਗ ਕਰਾਂਗੇ ਆਪਾਂ ਤੁਹਾਡੀ ਗੱਲ ਸੁਣਾਂਗੇ ਤੇ ਉਹਦੇ ਬੇਸਿਸ ਤੇ ਫੈਸਲਾ ਕਰਾਂਗੇ।
ਤੇ ਫਿਰ
ਤੁਹਾਡੇ ਨਾਲ ਗੱਲ ਕਰਕੇ ਬਾਤ ਕਰਾਂਗੇ।
ਜੋ ਗੱਲਾਂ ਤੁਸੀਂ ਇੱਥੇ ਕਰ ਰਹੇ ਹੋ, ਉਹ ਮੀਟਿੰਗ 'ਚ ਕਰ ਲਿਓ, ਸਾਰਾ ਡਿਸਾਈਡ ਹੋ ਜਾਏਗਾ।
2 ਕਿੱਲੇ ਦੇ ਮਾਲਕ ਜੇ ਨੇ, 2-2 ਕਿੱਲਿਆਂ ਦੇ, 2-2 ਕਿੱਲਿਆਂ ਦੇ ਮਾਲਕ ਜੇ, ਇੰਨੀ ਗਰੀਬੀ ਜੇ।
ਜਿਹੜਾ 3 ਕੈਪੀਟਲ ਇਹਦਾ ਨੋਟੀਫਿਕੇਸ਼ਨ ਹੋ ਚੁੱਕਿਆ ਹੈ, ਉਹਦੇ ਬਾਅਦ ਆਪਾਂ ਐਕਵਾਇਰ ਦਾ ਪ੍ਰੋਸੈਸ ਸ਼ੁਰੂ ਕਰ ਦੇਵਾਂਗੇ ਔਰ ਉਹਦੇ ਬਾਅਦ ਇਹਨਾਂ ਨੂੰ 3D ਚ ਆਪਾਂ ਅਵਾਰਡ ਦੇਵਾਂਗੇ।
ਸਰ, ਉਹਦੇ ਵਿੱਚ ਜਿੱਦਾਂ ਟਾਈਮ ਦਿੱਤਾ ਜਾਂਦਾ 21 ਦਿਨ ਦਾ ਜਾਂ
ਐਸ ਜਿੰਨਾ ਜਲਦੀ ਹੋ ਸਕਦਾ ਓਨਾ ਜਲਦੀ।
ਨੈਕਸਟ ਮੀਟਿੰਗ ਕਦੋਂ ਜੀ?
ਉਹ ਜਦੋਂ ਡਿਫਰੈਂਟ ਇਹਨਾਂ ਨੇ ਸਾਰੇ ਜੇ ਸੀਨੀਅਰ ਆਫੀਸਰਸ ਹੁੰਦੇ, ਇਹਨਾਂ ਦੇ ਆਪਣੇ ਆਪਣੇ ਜਿਹਨਾਂ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਇਹ ਆ ਰਹੇ ਨੇ। ਆਪਾਂ ਇਹਨਾਂ ਨੂੰ ਫੈਸਿਲਿਟੇਟ ਕਰਦੇ ਹਾਂ। ਜਦੋਂ ਵੀ ਕੋਈ ਵੀ ਸੀਨੀਅਰ ਆਫੀਸਰ ਇੱਥੇ ਵਿਜ਼ਿਟ ਕਰਦਾ ਹੈ, ਡਿਪੈਂਡ ਕਰਦਾ ਹੈ, ਐਨਐਚਆਈ ਵਾਲੇ ਆਪਣੀ ਵਿਜ਼ਿਟ ਕਰਦੇ ਨੇ। ਅਬ ਹੁਣ ਲੈਂਡ ਪੋਰਟ ਅਥਾਰਟੀ ਨੇ ਆਪਣਾ ਬਣਾਉਣਾ ਹੈ, ਉਹ ਵਿਜ਼ਿਟ ਕਰ ਰਹੇ। ਤਾਂ ਤੁਸੀਂ ਕਿਹਦੀ ਮੀਟਿੰਗ ਦੇ ਬਾਰੇ ਪੁੱਛ ਰਹੇ ਹੋ? ਐਨਐਚਆਈ ਜੋ ਵੀ ਆਣਗੇ, ਅਸੀਂ ਆਪਾਂ ਰਹੇ ਆਪਣੇ ਤੋਂ ਆਪਾਂ ਚਾਹੁੰਦੇ ਜਲਦੀ ਤੋਂ ਜਲਦੀ ਬਣੇ। ਕਾਈਂਡਲੀ ਇਹਨੂੰ ਸਮਝੋ, ਆਪਾਂ ਚਾਹੁੰਦੇ ਹਾਂ ਜਲਦੀ ਬਣੇ।
ਜ਼ਮੀਨ ਆਇਡੈਂਟੀਫਾਈ ਕਰਕੇ ਉਹਦੇ ਬਾਅਦ ਜਿੰਨੀ ਜ਼ਮੀਨ ਚਾਹੀਦੀ ਹੈ, ਸਟੇਟ ਗਵਰਨਮੈਂਟ ਐਕਵਾਇਰ ਕਰੇਗੀ ਤੇ ਸਾਰਾ ਉਸ ਕਰਾਂਗੇ। ਮਤਲਬ ਇਹ ਵੇ ਕਿ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋਏਗਾ ਔਰ ਜਲਦੀ ਤੋਂ ਜਲਦੀ ਇਹਨੂੰ ਕੰਮ ਨੂੰ ਪੂਰਾ ਕਰਨਾ।
ਕਿੰਨੀ ਕੁ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ?
ਇਹ ਹਾਲੀ ਜਰਾ ਵੇਖ ਆ ਰਿਹਾ, ਏਜੰਸੀ ਸਾਡੇ ਦੱਸ ਰਹੇ ਨੇ ਕਿੰਨੇ ਚਾਹੀਦੇ ਨੇ, ਕਿੰਨਾ ਹੈ ਸਾਰਾ।
ਇਹ ਕਿਸਾਨ ਥੋੜੇ ਜਿਹੇ ਚਿੰਤਤ ਨੇ, ਉਹਨਾਂ ਨੂੰ?
ਕਿਸਾਨਾਂ ਨੂੰ ਜੋ ਇਹਨਾਂ ਦੀ ਸਟੇਟ ਗਵਰਨਮੈਂਟ ਦੀ ਜੋ ਪਾਲਿਸੀ ਹੈਗੀ, ਉਹਦੇ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਮਿਲੇਗਾ, ਕਿਸੇ ਨੂੰ ਨੁਕਸਾਨ ਨਹੀਂ ਹੋਏਗਾ, ਸਾਰਿਆਂ ਨੂੰ ਖੁਸ਼ ਮਿਲੇ। ਉਹਨਾਂ ਦੀ ਖੁਸ਼ੀ ਵਾਸਤੇ ਕਰ ਰਹੇ ਨਾ। ਉਹ ਇੱਥੇ ਇੰਨਾ ਜੋ ਬਣ ਜਾਏ ਕਰਤਾਰਪੁਰ, ਉਹਨਾਂ ਦੇ ਵਾਸਤੇ ਫਾਇਦੇ ਵਾਸਤੇ ਵੀ ਲੋਕ ਆਣਗੇ, ਪਰਯਟਕ ਆਣਗੇ, ਟ੍ਰੇਡ ਵਧੇਗਾ, ਦੁਕਾਨਾਂ ਬਣਨਗੀਆਂ, ਲੋਕਾਂ ਦਾ ਅਸਰ ਹੋਏਗਾ, ਉਹਨਾਂ ਦੇ ਫਾਇਦੇ ਵਾਸਤੇ ਹੋ ਰਿਹਾ।
पाकिस्तान में 20% काम हो चुका है, हमारे तो
ਤੁਹਾਡੀ ਚਿੱਠੀਆਂ ਦੇ ਚੱਕਰ ਤੇ ਆ ਗਏ, ਹੁਣ ਆ ਜਾਏਗਾ, ਅੱਗੇ ਕਰ ਲਾਂਗੇ ਭਾਈ।
कब तक शुरू हो जाएगा काम? कब तक?
किसानों की मांग है कि हमसे हमें 3 गुना ज्यादा पैसा चाहिए।
ਦੇਖੋ, ਇਹ ਉਹ ਸਟੇਟ ਗਵਰਨਮੈਂਟ ਕਰੇਗੀ, ਮੈਨੂੰ ਨਹੀਂ ਪਤਾ। ਉਹ ਆਪਣਾ ਜੋ ਸਟੇਟ ਗਵਰਨਮੈਂਟ ਦੀ ਪਾਲਿਸੀ ਹੈਗੀ।
काम कब तक शुरू होगा ਜੀ?
ਕੰਮ ਕਬ ਤੱਕ? ਉਹਨਾਂ ਦਾ ਕੰਮ ਤਾਂ ਸਾਹਮਣੇ ਨਜ਼ਰ ਆ ਰਿਹਾ।
35% ਤੋਂ
ਸਾਡੇ ਅੱਜ ਆਏ ਆ ਨਾ, ਅਗਲੀ ਵਾਰ ਆਵਾਂਗੇ, ਕੰਮ ਸ਼ੁਰੂ ਹੋ ਜਾਏਗਾ। ਠੀਕ ਹੈ।
ਕਿੰਨੇ ਸਮੇਂ ਚ ਕੰਪਲੀਟ ਹੋ ਸਕਦਾ ਜੀ?
कब तक शुरू हो जाएगा जी ये तो?
ਉਹਨੇ ਦੱਸ ਦਿਆਂਗੇ।
ਵਿਨੋਦ ਸੋਨੀ, Divya Punjab TV, Dera Baba Nanak.